ਆਈ ਹੈ ਜਿਉ ਚਾਖ ਗੂੰਗਾ ਮੁਸਕਰੈ ਕਾਨੜਾ ਮਹੱਲਾ ਪੰਜਵਾ ਨਾ ਜਾਣੀ ਸੰਤਨ ਪ੍ਰਭ ਬਿਨਿਆਨ ਊਚ ਨੀਤ ਸਭ ਪੇਖ ਸਮਾਨੋ ਮੁਖ ਬਕਨੋ ਮਨ ਮਾਨ ਰਹਾ ਕਟ ਕਟ ਪੂਰ ਰਹੇ ਸੁਖ ਸਾਗਰ ਭੈ ਭੰਜਨ ਮੇਰੇ ਪ੍ਰਾਨ ਮਨਹਿ ਪ੍ਰਗਾਸ ਭਇਓ ਭ੍ਰਮ ਨਾਸਿਓ ਮੰਤਰ ਦੀਓ ਗੁਰ ਕਾਨ ਕਰਤ ਰਹਿ ਕਰਤ ਘਰ ਕਰਨਾ ਮੈਂ ਅੰਤਰਜਾਮੀ ਗਿਆਨ ਆਠ ਪਹਿਰ ਨਾਨਕ ਜਸ ਗਾਵੇ ਮੰਗਨ ਕਉ ਹਰ ਦਾਨ ਕਾਨੜਾ ਮਹੱਲਾ ਪੰਜਵ ਕਹਿਨ ਕਹਾ ਮਨ ਕਉ ਕਈ ਕੀਤੇ ਐਸੋ ਜਨ ਬਿਰਲੋ ਹੈ ਸੇਵਕ ਜੋ ਤਤ ਜੋਗ ਕਉ ਬੀਤੇ ਰਹਾਉ ਦੁਖ ਨਹੀਂ ਸਭ ਸੁਖ ਹੀ ਹੈ ਰੇ ਇਕ ਐਕੀ ਨੇਤੈ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਹਾਰ ਨਹੀਂ ਸਭ ਜੀਤੈ ਸੋਗ ਨਹੀਂ ਸਦਾ ਹਰ ਕੀ ਹੈ ਰੇ ਛੋੜ ਨਹੀਂ ਕਿਛ ਲੇਤੈ ਕਹੋ ਨਾਨਕ ਜਨ ਹਰ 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 ਹੈ ਕਤ ਆਵੈ ਕਤ ਰਮਤੈ ਕਾਂੜਾ ਮੁਹੱਲਾ 5 ਇਹੇ ਕੋ ਪ੍ਰੀਤਮ ਬਿਸਰ ਨਾ ਜਾਏ ਤਨ ਮਨ ਗਲਤ ਭਏ ਤਿਸ ਸੰਗੇ ਮੋਹਣੀ ਮੋਹਿ ਰਹੀ ਮੋਰੀ ਮਾਏ ਰਹਾਉ ਜੈ ਜੈ ਪੈ ਕਹਉ ਬਿਰਥਾ ਹਉ ਆਪਣੀ ਤੇਉ ਤੇਉ ਗਹਿ ਰਹੇ ਅਟਕਾਏ ਅਨਕ ਭਾਂਤ ਕੀ ਏਕੈ ਜਾਲੀ ਤਾਂ ਕੀ ਗੰਠ ਨਹੀਂ ਛੋਰਾਏ ਫਿਰਤ ਫਿਰਤ ਨਾਨਕ ਦਾਸ ਆਇਉ ਸੰਤਨ ਹੀ ਸਰ ਲਾਏ ਕਾਟੇ ਅਗਿਆਨ ਭਰਮ ਮੋਹ ਮਾਇਆ ਲੀਓ ਕੰਠ ਲਗਾਏ ਕਾਨੜਾ ਮਹੱਲਾ ਪੰਜਵਾ ਆਨਦ ਰੰਗ ਬਨੋਦ ਹਮਾਰੇ ਨਾਮੋ ਗਾਵਣ ਨਾਮ ਤੇ ਆਵਣ ਨਾਮ ਹਮਾਰੇ ਪ੍ਰਾਨ ਆਧਾਰੈ ਰਹਾਉ ਨਾਮੋ ਗਿਆਨ ਨਾਮ ਇਸ ਨਾਨਾ ਹਰ ਨਾਮ ਹਮਾਰੇ ਕਾਰਜ ਸਵਾਰੈ ਹਰ ਨਾਮੋ ਸੋਭਾ ਨਾਮ ਬਡਾਈ ਭੌਜਲ ਬਖਮ ਨਾਮ ਹਰ ਤਾਰੈ ਅਗਮ ਪਦਾਰਥ ਲਾਲ ਅਮੋਲਾ ਪਾਇਓ ਪ੍ਰਾਪਤ ਗੁਰ ਚਰਨਾਰੈ ਕਹੋ ਨਾਨਕ ਪ੍ਰਭ ਭਏ ਕਿਰਪਾਲਾ ਮਗਨ ਭਏ ਹੀ ਅਰੇ ਦਰਸਾਰੈ ਕਾਨੜਾ ਮੋਹੱਲਾ ਪੰਜਵਾਂ ਸਾਜਨ ਮੀਤ ਸੁਆਮੀ 네ਰੋ ਪੇਖਤ ਸੁਨਤ ਸਭਨ ਕੈ ਸੰਗੇ ਥੋਰੈ ਕਾਜ ਬੁਰੋ ਕਹਿ ਫੇਰੂ ਰਹਾਉ ਨਾਮ ਬਿਨਾ ਜੀਤੋ ਲਪਟਾਇਉ ਕਛੂ ਨਹੀਂ 나ਹੀਂ ਕਛ ਤੇਰੋ ਆਗੈ ਦ੍ਰਿਸ਼ਟੀ ਆਵਤ ਸਭ ਪ੍ਰਗਟ ਹੀਂਹਾ ਮੋਹਿਉ ਭਰਮ ਅੰਧੇਰੋ ਫਟਕਿਓ ਸੁਤ ਬਨਤਾ ਸੰਗ ਮਾਇਆ ਦੇਵ ਨਹਾਰ ਦਾ ਤਾਰ ਬਸੇਰੋ ਕਹੋ ਨਾਨਕ ਏਕੈ ਪਾਰੂ ਸੋ ਵੰਦਨ ਕਾਟ ਨਹਾਰ ਗੁਰ ਮੇਰੋ ਕਨੜਾ ਮਹੱਲਾ ਪੰਜਵਾ ਵਿਖੇ ਦਲ ਸੰਤਨ ਤੁਮਰੇ ਗਾਹਿਉ ਤੁਮਰੀ ਟੇਕ ਪਰੋ ਸਾ ठाकुर ਸਰਨ ਤੁਮਾਰੀ ਆਇਉ ਰਹਾਉ ਜਨਮ ਜਨਮ ਕੇ ਮਹਾ ਪਰਾਛਤ ਦਰਸ਼ਨ ਭੇਟ ਮਟਾਯੋ ਭਯੋ ਪ੍ਰਗਾਸ ਅਨੰਦ ਉਜਿਆਰਾ ਸਹਜ ਸਮਾਦ ਸਮਾਹਯੋ ਕੌਣ ਕਹ ਤੁਮ ਤੇ ਕਛ ਨਾਹੀ ਤੁਮ ਸਮਰਥ ਕਥਾਯੋ ਕਿਰਪਾ ਨਿਧਾਨ ਰੰਗ ਰੂਪ ਰਸ ਨਾਮ ਨਾਨਕ ਲੈ ਲਾਯੋ ਕਨੜਾ ਮਹੱਲਾ ਪੰਜਵ ਬੂਡਤ ਪ੍ਰਾਣੀ ਹਰ ਜਪ ਧੀਰੈ ਬਿਨਸੈ ਮੋਹ ਭਰਮ ਦੁਖ ਪੀਰੈ ਰਹਾਉ ਸਿਮਰਉ ਦਿਨ ਰੈਣ ਗੁਰ ਕੇ ਚਰਨਾ ਜਤ ਕਤ ਪੀਖਉ ਤੁਮਰੀ ਸਰਨਾ ਸੰਤ ਪ੍ਰਸਾਦ ਹਰ ਕੇ ਗੁਣ ਗਾਇਆ ਗੁਰ ਪੇਟਤ ਨਾਨਕ ਸੁਖ ਪਾਇਆ ਕਾਂੜਾ ਮੋਹੱਲਾ ਪੰਜਵਾਂ ਸਿਮਰਤ ਨਾਮ ਮਨ ਹੈ ਸੁਖ ਪਾਈਐ ਸਾਧ ਜਨਾਂ ਮਿਲ ਹਰ ਜਸ ਗਾਈਐ ਰਹਾਉ ਕਰ ਕਿਰਪਾ ਪ੍ਰਭ ਨਿਦੈ ਬਸੇਰੋ ਚਰਨ ਸੰਤਨ ਕੈ ਮਾਥਾ ਮੇਰੋ ਪਾਰ ਬ੍ਰਹਮ ਕਉ ਸਿਮਰੋ ਮਨਾ ਗੁਰਮੁਖ ਨਾਨਕ ਹਰਿ ਜਸ ਸੁਨਾ ਕਾਨੜਾ ਮਹੱਲਾ ਪੰਜਵਾ ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ ਰਸਨਾ ਹਰਿ ਹਰਿ ਭੋਜਨ ਤ੍ਰਿਪਤਾਨੀ ਅਖੀਨ ਕਉ ਸੰਤੋਖ ਪ੍ਰਭ ਦਰਸ਼ਨ ਰਹਾਵ ਕਰਨਨ ਪੂਰ ਰਹਿਓ ਜਸ ਪ੍ਰੀਤਮ ਕਲ ਮਲ ਦੂਖ ਸਗਲ ਮਲ ਹਰਸਨ ਪਾਵਨ ਧਾਮਨ ਸੁਆਮੀ ਸੁਖ ਪੰਥਾ ਅੰਗ ਸੰਗ ਕਾਇਆ ਸੰਤ ਸਰਸਨ ਸਰਨ ਗਹਿ ਪੂਰਨ ਅਬਨਾਸੀ ਥਾਨ ਅਪਾਵ ਥਕਤ ਨਹੀਂ ਕਰਸਨ ਕਰ ਗਹਿ ਲੀਏ ਨਾਨਕ ਜਨ ਆਪਣੇ ਅੰਧ ਘੋਰ ਸਾਗਰ ਨਹੀਂ ਮਰਸਨ ਕਾਨ੍ਹ ਰਾਮ ਹਲਾ ਪੰਜਵਾ ਕੋਹ ਕਤ ਕਪਟ ਖਪਟ ਖਲ ਗਰਜਤ ਮਰਜਤ ਮੀਚ ਅਨਕ ਬਰੀਆ ਰਹਾਉ ਅਹੰ ਮਤ ਅਨਰਤ ਕਮੇਤ ਹਿਤ ਪ੍ਰੀਤਮ ਪੇਖਤ ਭ੍ਰਮਤ ਲਖ ਗਰੀਆ ਅਨਿੱਤ ਬਿਵਹਾਰ ਅਚਾਰ ਬਿਦਹੀਨਤ ਮਮ ਮਦ ਮਾਤ ਕੋਪ ਜਰੀਆ ਕਰਨ ਕਰਪਾਲ ਗੋਪਾਲ ਦੀਨ ਬੰਦ ਨਾਨਕ ਉਧਰ ਸਰਨ ਪਰਿਆ ਕਾਨੜਾ ਮਹੱਲਾ ਪੰਜਵਾ ਜੀ ਪ੍ਰਾਨਮਾਨ ਦਾਤਾ ਹਰ ਬਿਸਰਤੇ ਹੀ ਹਾਨ ਰਹਾਉ ਗੋਬਿੰਦ ਤਿਆਗ ਆਨ ਲਾਗ ਹੈ ਅਮਰਤੋ ਡਾਰ ਭੂਮ ਪਾਗ ਹੈ ਬਿਖੈ ਹਾਸਸਿਓ ਅਸਕਤ ਮੂੜੇ ਕਾਹੇ ਸੁਖ ਮਾਨ ਕਾਮ ਕ੍ਰੋਧ ਲੋਭ ਵਿਆਪਿਓ ਜਨਮ ਹੀ ਕੀ ਖਾਨ ਪਤਤ ਪਾਵਨ ਸਰਨੇ ਆਇਓ ਉਧਰ ਨਾਨਕ ਜਾਨ ਕਾਨੜਾ ਮਹੱਲਾ ਪੰਜਵਾ ਅਵ ਲੋਕੋ ਰਾਮ ਕੋ ਮੁਖਾਰ ਬਿੰਦ ਖੋਜਤ ਖੋਜਤ ਰਤਨ ਪਾਇਓ ਬਿਸਰੀ ਸਭ ਚੇਂਦ ਰਹਾਉ ਚਨ ਕਮਲ ਹਿਰਦੈ ਧਾਰ ਪੁੱਤਰ ਆਦੁਖ ਮੰਦ ਰਾਜ ਧਨ ਪਰਿਵਾਰ ਮੇਰੈ ਸਰਬ ਸੋ ਗੋਬਿੰਦ ਸਾਧ ਸੰਗਮ ਲਾਭ ਪਾਇਓ ਨਾਨਕ ਫਿਰ ਨਾਮ ਅਰੰਦ ਕਨੜਾ ਮੋਹੱਲਾ 5 ਘਰ 5 ਇਕ ਓੰਕਾਰ ਸਤਿਗੁਰ ਪ੍ਰਸਾਦ ਪ੍ਰਭ ਪੂਜੋ ਨਾਮ ਅਰਾਦ ਗੁਰ ਸਤਿਗੁਰ ਚਰਨੀ ਲਾਗ ਹਰ ਪਾਵੋ ਮਨ ਆਗਾਦ ਜਗ ਜੀਤੋ ਹੋ ਹੋ ਗੁਰ ਕਿਰਪਾਦ ਰਹਾਉ ਹਨਕ ਪੂਜਾ ਮੈਂ ਬਹੁ ਵਿਦ ਖੋਜੀ ਸਾ ਪੂਜਾ ਜੇ ਹਰ ਪਵਾਸ ਮਾਟੀ ਕੀ ਇਹ ਪੁੱਤਰੀ ਜੋਰੀ ਕਿਆ ਇਹ ਕਰਮ ਕਮਾਸ ਪ੍ਰਭ ਬਹਾ ਪਕਰ ਜਿਸ ਮਾਰਗ ਪਾਵੂ ਸੋ ਤੁਦ ਜੰਤ ਮਲਾਸ ਅਵਰ ਊਟ ਮੈਂ ਕੋਏ ਨਾ ਸੂਜੈ ਇਕ ਹਰ ਕੀ ਊਟ ਮੈਂ ਆਸ ਕਿਆ ਦੀਨ ਕਰੇ ਅਰਦਾਸ ਜੋ ਸਭ ਘਟ ਪ੍ਰਭੂ ਨਿਵਾਸ ਪ੍ਰਭ ਚਰਨਨ ਕੀ ਮਨ ਪਿਆਸ ਜਨ ਨਾਨਕ ਦਾਸ ਕਹੀਅਤ ਹੈ ਤੁਮਰਾ ਹਉ ਬਲ ਬਲ ਸਦ ਬਲ ਜਾਸ ਕੈਨੇਡਾ ਮੁਹੱਲਾ ਪੰਜਵਾਂ ਘਰ ਛੇਵਾਂ ੴ ਅੰਕਾਰ ਸਤਿਗੁਰ ਪ੍ਰਸਾਦ ਜਗਤ ਉਧਾਰਨ ਨਾਮੁ ਪ੍ਰਿਆਇ ਤੇਰਾ ਨਵ ਨਿਦ ਨਾਮ ਨਿਧਾਨ ਹਰ ਕੀਰੈ ਹਰ ਰੰਗ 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 ਅਨੂਪੇਰੈ ਕਾਹੇ ਰੇ ਮਨ 모ਹੀ ਮਗਨੇਰੈ ਨੈਨੁ ਹਉ ਦੇਖ ਸਾਧ ਦਰਸੇਰੈ ਸੋ ਪਾਵੈ ਜਿਸ ਲਿਖਤ ਲਲੇਰੈ ਰਹਾਉ ਸੇਮਉ ਅਨੁਸਾਦ ਸੰਤ ਚਰਨੇ ਰੈ ਬਾਂਛੋਂ ਧੂਰ ਪਵਿੱਤਰ ਕਰੇ ਰੈ ਅਠ ਸੱਠ ਮੱਜਨ ਮੈਲ ਕਟੇ ਰੈ ਸਾਸ ਸਾਸ ਧਿਆਵੂ ਮੁਖ ਨਹੀਂ ਮੋਰੇ ਕਿਸ ਸੰਗ ਨਾ ਚਾਲੈ ਨਾਖ ਕਰੂਰੇ ਪ੍ਰਭ ਜੀ ਕੋ ਨਾਮ ਅੰਤ ਪੁਕਰੋਰੇ ਮਨ ਸਾਮਾਨ ਏਕ ਨਿਰੰਕ ਕੇਰੇ ਸੰਗਲ ਤਿਆਗੂ ਭਾਉ ਦੂਜੇ ਰੈ ਕਮਨ ਕਹਾ ਹਉ ਗੁਣ ਪ੍ਰਿਆ ਤੇਰੇ ਵਨ ਨਾ ਸਾਕੋ ਏਕ ਟੁਲੇਰੈ ਦਰਸ਼ਨ ਪਿਆਸ ਬਹੁਤ ਮਨ ਮੇਰੈ ਮਿਲ ਨਾਨਕ ਦੇਵ ਜਗਤ ਗੁਰ ਕੇਰੈ ਕਨਲਾ ਮਹੱਲਾ ਪੰਜਵਾ ਐਸੀ ਕੌਲ ਵਿਦੇ ਦਰਸ਼ਨ ਪਰਸਨਾ ਰਹਾਉ ਆਸ ਪਿਆਸ ਸਫਲ ਮੂਰਤ ਉਹ ਮੰਗ ਹੀ ਉਹ ਤਰਸਨਾ ਦੀਨ ਲੀਨ ਪਿਆਸ ਮੀਨ ਸੰਤ ਨਾ ਹਰ ਸੰਤ ਨਾ ਹਰ ਸੰਤ ਨਾ ਕੀਰੇਨ ਕੀਉ ਅਰਪ ਦੇਨ ਪ੍ਰਭ ਭਏ ਹੈ ਕਿਰਪੇਨ ਮਾਨ ਮੋਹ ਤਿਆਗ ਛੋੜਿਓ ਤਉ ਨਾਨਕ ਹਰ ਜੀਉ ਭੇਟਨਾ ਕਾਂੜਾ ਮਹੱਲਾ ਪੰਜਵਾਂ ਰੰਗਾ ਰੰਗ ਰੰਗਣ ਕੇ ਰੰਗਾ ਕੀਤ ਹਸਤ ਪੂਰਨ ਸਭ ਸੰਗਾ ਰਹਾਉ ਵਰਤਨੇਮ ਤੀਰਥ ਸਹਿਤ ਗੰਗਾ ਜਲ ਹੀਵਤ ਭੂਖ ਅਰਨੰਗਾ ਪੂਜਾ ਚਾਰ ਕਰਤ ਮੇ ਲੰਗਾ ਚੱਕਰ ਕਰਮੋ ਤਿਲਕ ਖਾ ਟੰਗਾ ਦਰਸ਼ਨ ਭੇਟੇ ਬਿਨ ਸਤ ਸੰਗਾ ਹਟ ਨਗ ਰਹਿ ਅਤ ਰਹਿਤ ਬਟੰਗਾ ਹਉ ਰੋਗ ਵਿਆਪੈ ਚੁੱਕੈ ਨਾ ਪੰਗਾ ਕਾਮ ਕ੍ਰੋਧ ਅਤ ਤ੍ਰਿਸ਼ਣ ਜਰੰਗਾ ਸੋ ਮੁਕਤ ਨਾਨਕ ਜਿਸ ਸਤ ਗੁਰ ਚੰਗਾ ਕਾਂੜਾ ਮਹੱਲਾ ਪੰਜਵਾਂ ਘਰ ਸਤਵਾਂ ਏਕ ਓ ਅੰਕਾਰ ਸਤ ਗੁਰ ਪ੍ਰਸਾਦ ਤੇ ਖਬੂਜ ਗਈ ਗਈ ਮਿਲ ਸਾਧ ਜਨਾ ਪੰਜ ਭਾਗੇ ਚੋਰ ਸਹਜੇ ਸੁਖੈਨੋ ਹਰੇ ਗੁਣ ਗਾਵਤੀ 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 ਦਰਸ ਪਿਆਰ ਰਹਾਉ ਜੈਸੀ ਕਰੀ ਪ੍ਰਭ ਮੋਹ ਸਿਓ ਮੋਹ ਸਿਓ ਐਸੀ ਹਾਂ ਕੈਸੇ ਕਰੂੰ ਏ ਤੁਮਾਰੇ ਬਲ ਬਲੇ ਬਲ ਬਲੇ ਬਲ ਗਈ ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਏ ਪ੍ਰਭ ਥਾਨ ਤੇਰੋ ਕਿਹਰੋ ਜਿਤ ਜੰਤਨ ਕਰ ਵਿਚਾਰ ਅਨਕ ਦਾਸ ਕੀਰਤ ਕਰਹਿ ਤੁਹਾਰੀ ਸੋਈ ਮਿਲਿਓ ਜੋ ਭਾਵ ਤੋ ਜਨ ਨਾਨਕ ਠਾਕੁਰ ਰਹਿਓ ਸਮਾਈ ਏਕ ਤੂੰ ਹੀ ਤੂੰ ਹੀ ਤੂੰ ਹੀ ਕਨੜਾ ਮਹੱਲਾ ਪੰਜਵਾਂ ਘਰ ਅਠਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਤਿਆਗੀਐ ਗਮਾਨ ਮਾਨ ਵੇਖਤਾ ਦਿਆਲ ਲਾਲ ਹਾਂ ਹਾਂ ਮਨ ਚਰਨ ਰੇਣ ਰਹਾਉ ਹਰ ਸੰਤ ਮੰਤ ਗੋਪਾਲ ਗਿਆਨ ਧਿਆਨ ਹਿਰਦੈ ਗੋਬਿੰਦ ਗਾਏ ਚਰਨ ਕਮਲ ਪ੍ਰੀਤ ਲਾਏ ਦੀਨ ਦਿਆਲ ਮੋਹਨਾ ਕਿਰਪਾਲ ਦਇਆ ਮયા ਧਾਰ ਨਾਨਕ ਮੰਗੈ ਨਾਮਦਾਨ ਤਜ ਮੋਹ ਭਰਮ ਸਗਲ ਅਭਮਾਨ ਖੰਡਾ ਮੋਹੱਲਾ ਪੰਜਵਾਂ ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ ਆਨ ਨਹੀਂ ਉਪਾਉ ਰਹਾਉ ਟਟਨ ਖਟਨ ਜਟਨ ਹੋ ਮਨ ਨਾਹੀ ਡੰਡ ਧਾਰ ਸੁਆਉ ਜਤਨ ਭੰਤਨ ਤਪਨ ਭ੍ਰਮਨ ਅਨਕ ਕਤਨ ਕਤਤੇ ਨਹੀਂ ਠਾਹਾ ਪਾਈ ਠਾਉ ਸੋਧ ਸਗਰ ਸੋਧਨਾ ਸੁਖ ਨਾਨਕਾ ਭਜਨਾਉ ਕਨੜਾ ਮਹੱਲਾ ਪੰਜਵਾਂ ਘਰਨੋ